ਪੰਜਾਬ 'ਚ ਰਹਿੰਦੇ ਲੋਕਾਂ ਨੂੰ ਤਾਂ ਪਤਾ ਨਹੀਂ ਕਿੰਨੀ ਫਿਕਰ ਹੈ, ਪਰ ਤੁਸੀਂ ਦੇਖੋ ਕਿ ਮੁੰਬਈ ਤੋਂ ਆਏ ਐਕਟਰ ਰਾਜ ਕੁੰਦਰਾ ਨੂੰ ਪੰਜਾਬ ਦੀ ਕਿੰਨੀ ਫਿਕਰ ਹੈ। ਗੀਤਾ ਬਾਸਰਾ ਦੇ ਨਾਲ ਮਿਲ ਕੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਆਪ ਮਦਦ ਕਰ ਰਹੇ ਨੇ। ਤਾਂ ਪੰਜਾਬ ਇਸ ਸਮੇਂ ਹੜ੍ਹਾਂ ਤੋਂ ਪ੍ਰਭਾਵਿਤ ਹੈ ਔਰ ਅਜਿਹੇ ਦੇ ਵਿੱਚ ਸਭ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਨਾਲ ਖੜੇ ਹੋ ਔਰ ਜਿਹੜੇ ਲੋਕ ਇਸ ਸਮੇਂ ਖਾਣ ਤੋਂ ਵੀ, ਰੋਟੀ ਤੋਂ ਵੀ ਅੱਕੇ ਹੋਏ ਨੇ ਔਰ ਉਹਨਾਂ ਨੂੰ ਨਹੀਂ ਪਹੁੰਚ ਰਹੀ, ਤਾਂ ਤੁਸੀਂ ਉਹਨਾਂ ਤੱਕ ਮਦਦ ਪਹੁੰਚਦੀ ਕਰੋ। ਅਜਿਹੇ ਦੇ ਵਿੱਚ ਮਿਹਰ ਫਿਲਮ ਦੀ ਟੀਮ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਂਦੀ ਹੈ ਔਰ ਲੋਕਾਂ ਨੂੰ ਰੋਜ਼ਾਨਾ ਦੀਆਂ ਜ਼ਰੂਰਤ ਵਾਲੀ ਚੀਜ਼ਾਂ ਵੰਡੀਆਂ ਜਾਂਦੀਆਂ ਨੇ। ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਤੇ ਭਰੋਸਾ ਵੀ ਜਤਾਇਆ ਗਿਆ ਕਿ ਹੋਰ ਵੀ ਸਹਾਇਤਾ ਉਹਨਾਂ ਤੱਕ ਮੁਹੱਈਆ ਕਰਾਈ ਜਾਏਗੀ। ਅਜਿਹੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰ ਤੇ ਕਿਵੇਂ ਰਾਜ ਕੁੰਦਰਾ ਤੇ ਗੀਤਾ ਬਾਸਰਾ ਖੁਦ ਜਿਹੜੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕਰਦੇ ਨੇ ਤੇ ਨਾਲ-ਨਾਲ ਉੱਥੇ ਲੋਕਾਂ ਨੂੰ ਮਦਦ ਵੀ ਮੁਹੱਈਆ ਕਰਵਾਉਂਦੇ ਨੇ, ਰਾਸ਼ਨ ਪਾਣੀ ਵੰਡਦੇ ਨੇ। ਔਰ ਲੰਮੀਆਂ ਲਾਈਨਾਂ ਤੁਸੀਂ ਲੋਕਾਂ ਦੀਆਂ ਵੇਖ ਸਕਦੇ ਹੋ ਕਿ ਜਦੋਂ ਰਾਜ ਕੁੰਦਰਾ ਤੇ ਗੀਤਾ ਬਾਸਰਾ ਆਪ ਪਹੁੰਚਦੇ ਨੇ ਤਾਂ ਕਿਵੇਂ ਲਾਈਨਾਂ ਲੱਗ ਜਾਂਦੀਆਂ ਨੇ ਔਰ ਉਹਨਾਂ ਦੀ ਮਦਦ ਜਿਹੜੀ ਹੈ ਨਾਲੋਂ ਨਾਲ ਫਿਲਮ ਦੇ ਵੱਲੋਂ ਕੀ ਅਰੇ ਯਾਰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਮੈਨੂੰ ਬੜਾ ਹੀ ਮਾਣ ਹੈ, ਬੜਾ ਹੀ ਫਖਰ ਹੈ ਪੰਜਾਬੀ ਹੋਣ ਦਾ। ਅਸੀਂ ਚੰਡੀਗੜ੍ਹ ਤੋਂ ਅੱਜ ਸਵੇਰੇ ਨਿਕਲੇ ਸੀਗੇ ਅਜਨਾਲਾ ਆਉਣ ਲਈ ਔਰ ਰਸਤੇ 'ਚ ਇੰਨੇ ਟਰਾਲੇ ਨਜ਼ਰ ਆ ਰਹੇ ਹੈ, ਪੰਜਾਬ ਜੁੜਿਆ ਹੋਇਆ ਹੈ। ਮੈਂ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ thank you ਬੋਲਣਾ ਚਾਹੁੰਦਾ ਹਾਂ ਜੋ ਬਿਲਕੁਲ ਜੋ ਜੋ ਸਪਲਾਈ ਚਾਹੀਦੀ ਹੈ ਇੱਥੇ ਪਹੁੰਚ ਗਈ ਹੈ। ਮੈਂ ਇਹ ਵੀ ਦਰਖਾਸਤ ਕਰਾਂਗਾ ਕਿ ਸਾਰਾ ਕੁਝ ਇੱਕ ਵਾਰ ਨਾ ਭੇਜੋ ਔਰ ਪੁੱਛ ਕੇ ਭੇਜੋ ਜਿਹੜੇ ਜਿਹੜੇ ਪਿੰਡਾਂ ਨੂੰ ਲੋੜ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਆਉਣ ਵਾਲੇ ਦੋ ਚਾਰ ਮਹੀਨਿਆਂ ਦੇ ਵਿੱਚ ਜਦ ਇਹ ਪਾਣੀ ਨੀਚੇ ਜਾਏਗਾ, ਉਸ ਟਾਈਮ ਤੇ ਕਿਸਾਨਾਂ ਨੂੰ ਸਾਡੀ ਬਹੁਤ ਮਦਦ ਚਾਹੀਦੀ ਹੋਊਗੀ ਔਰ ਉਸ ਟਾਈਮ ਆਪਾਂ ਫਿਰ ਵਾਪਸ ਖੜੇ ਹੋਵਾਂਗੇ। ਸਾਨੂੰ ਕਿਸੇ ਦੀ ਲੋੜ ਨਹੀਂ ਬਾਹਰੋਂ। ਅਗਰ ਕੋਈ ਹੈਲਪ ਕਰਦਾ ਜੀ ਆਇਆਂ ਨੂੰ, ਨਹੀਂ ਕਰਦਾ ਤਾਂ ਆਪਾਂ ਪੰਜਾਬੀ ਪੰਜਾਬ ਦੇ ਵਿੱਚ ਹੀ ਬਹੁਤ ਹੈ ਔਰ ਇਹ ਸੇਵਾ ਸਾਰੇ ਭੈਣ ਭਰਾ ਤੁਹਾਨੂੰ ਕਰਨ ਦਾ ਫਰਜ਼ ਬਣਦਾ ਅੱਜ। ਔਰ thank you very much. ਭਾਜੀ ਕੁਝ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਾਧ ਸੰਗਤ ਜੀ, ਪੰਜਾਬ ਦੀ ਸਾਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ ਇਹਨਾਂ ਦੇ ਸਟਾਰ ਜਿਹੜੇ ਵੱਡੇ ਬੰਬੇ ਤੋਂ ਚੱਲ ਕੇ ਭਰਾ ਸਾਡੇ ਪੰਜਾਬੀ ਔਰ ਭੈਣ ਜੀ ਆਏ ਜਿਹੜੇ ਨੇ, ਤੇ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਆ, ਜੋ ਕਿ ਇਹਨਾਂ ਨੇ ਸਾਡੇ ਇੱਕ ਤੇ ਸਿੱਖੀ ਨੂੰ ਬੜਾ ਤਾਂਹ ਚੁੱਕਣ ਦੇ ਆ, ਇਹਨਾਂ ਦਾ ਉਹ ਵੀ ਧੰਨਵਾਦ ਹੈ ਦਲ ਪੰਥ ਵੱਲੋਂ ਵੀ। ਤੇ ਦੂਜੀ ਗੱਲ ਬੇਨਤੀ ਇਹ ਹੈ ਕਿ ਜਿਹੜਾ ਸਾਡੇ ਕਿਸਾਨ ਭਰਾਵਾਂ ਦਾ, ਜਿਹੜੇ ਸਾਡੇ ਗਰੀਬਾਂ ਦੀ ਜਿਹੜੀ ਮਦਦ ਕਰ ਲਈ ਆ, ਸਭ ਤੋਂ ਬੜੀ ਵੱਡੀ ਗੱਲ ਤੇ ਬੜੀ ਵੱਡੀ ਸੇਵਾ ਵਾ, ਜਿਹੜਾ ਐਡੀ ਦੂਰੋਂ ਚੱਲ ਕੇ ਤੇ ਐਡੀ ਦੂਰ ਸਾਡੀ ਜਿਹੜਾ ਨਾ ਹੜ੍ਹਾਂ ਦੇ ਪੀੜਤਾਂ ਦੀ ਜਿਹੜੀ ਐਡੀ ਦੂਰ ਜਾ ਕੇ ਖਬਰ ਪਹੁੰਚਾਉਣੀ ਇਹਨਾਂ ਨੇ, ਇਹਨਾਂ ਦਾ ਬੜਾ ਧੰਨਵਾਦ ਕਰਦੇ ਆ ਜਿਹੜੇ ਪੰਜਾਬ ਦੀ ਧਰਤੀ ਆਏ ਆ। ਤੇ ਗੁਰੂ ਮਹਾਰਾਜ ਵੱਲੋਂ, ਗੁਰੂ ਮਹਾਰਾਜ ਇਹਨਾਂ ਦੇ ਕਿਰਪਾ ਕਰਨ, ਗੁਰੂ ਰਾਮਦਾਸ ਜੀ ਦੀ ਨਗਰੀ ਜਿਹੜੀ ਨਾ ਇਹਨਾਂ ਦੇ ਹਮੇਸ਼ਾ ਇਹਨਾਂ ਦੇ ਨਾਲ ਸਾਥ ਦਊਗੀ। ਤੇ ਦਲ ਪੰਥ ਜਿਹੜਾ ਬਾਬਾ ਦਸ਼ਮੇਸ਼ ਦੀ ਤਰਨਾ ਦਲ, ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਉਹ ਵੀ ਉਹਨਾਂ ਦੇ ਨਾਲ ਆ ਜੀ। ਮੋਢੇ ਨਾਲ ਮੋਢਾ ਜੋੜ ਕੇ ਗਾਂਹ ਤੋਂ ਵੀ ਨਾਲ ਤੋਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ੍ਰੀ ਅਕਾਲ।